ਅੱਜ ਮੀਡੀਆ ਦੇ ਵਿੱਚ ਦੇਖਿਆ ਹੋਣਾ, ਜ਼ਿਆਦਾਤਰ ਨੌਜਵਾਨ ਤਾਂ ਮੀਡੀਆ ਦੇਖਦੀ ਨਹੀਂ ਕਿ ਚੱਲ ਕੀ ਰਿਹਾ। ਅੱਜ ਮੀਡੀਆ ਦੇ ਵਿੱਚ ਬਹੁਤ ਵੱਡਾ, ਪੰਜਾਬ ਦੇ ਵਿੱਚ ਵੱਡਾ ਰੌਲਾ ਪਿਆ ਹੋਇਆ ਕਿ ਅਮਰੀਕਾ ਨੇ ਜਹਾਜ਼ ਭਰ ਕੇ, ਜਿਹੜਾ ਅੱਜ ਪਹਿਲਾ ਜਹਾਜ਼ ਭਰ ਕੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਭੇਜਿਆ ਦੋ ਸੌ ਕੁਝ ਜਾਣਿਆਂ ਦਾ, ਜਿਹਦੇ ਵਿੱਚੋਂ ਕਾਫੀ ਸਾਰੇ ਆਪਣੇ ਪੰਜਾਬੀ ਨੌਜਵਾਨ ਨੇਗੇ। ਸਰਕਾਰ ਨੇ ਬੜਾ ਰੌਲਾ ਪਾਇਆ, ਮੀਡੀਆ ਨੇ ਬੜਾ ਵੱਡਾ ਰੌਲਾ ਪਾਇਆ। ਮੇਰਾ ਮੀਡੀਆ ਨੂੰ ਇੱਕ ਸਵਾਲ ਹੈ ਤੇ ਸਰਕਾਰ ਨੂੰ ਵੀ ਇੱਕ ਸਵਾਲ ਹੈ ਵੀ ਨਾ ਤਾਂ ਉਹਨਾਂ ਦੇ ਵਿੱਚ ਕੋਈ ਨੌਜਵਾਨਾਂ ਦੇ ਕੋਈ ਸਾਰੇ ਦੀ ਗੱਲ ਹੈ, ਜਿਹੜੀ ਜਿਹੜੀ ਗੱਲ ਤੇ ਫੋਕਸ ਕਰਨਾ ਚਾਹੀਦਾ ਸਰਕਾਰ ਨੂੰ, ਮੀਡੀਆ ਨੂੰ, ਉਸ ਗੱਲ ਤੇ ਫੋਕਸ ਨਹੀਂ ਕਰ ਰਹੇ। ਸਰਕਾਰ ਤੇ ਮੀਡੀਆ ਦਾ ਫੋਕਸ ਇਸ ਚੀਜ਼ ਤੇ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਚਲੋ ਰੁਜ਼ਗਾਰ ਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਰੁਜ਼ਗਾਰ ਕੀ ਹੈ, ਉਹ ਤਾਂ ਜਾਂ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸਭ ਤੋਂ ਵੱਡਾ ਜੇ ਫੋਕਸ ਹੋਣਾ ਚਾਹੀਦਾ ਪੰਜਾਬ ਦੇ ਅੱਜ ਲੋਟੂ ਮਹਿਕਮਾ, ਏਜੰਟ ਮਹਿਕਮੇ ਤੇ ਜਿਹੜਾ ਫੋਕਸ ਹੋਣਾ ਚਾਹੀਦਾ, ਜਿਨ੍ਹਾਂ ਨੇ ਨੌਜਵਾਨਾਂ ਨੂੰ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੈ ਕੇ ਬਾਹਰ ਭੇਜਿਆ ਜਾਂ ਕਿਤੇ ਫਸਾਇਆ, ਵੱਡੇ ਵੱਡੇ ਸੁਪਨੇ ਦਿਖਾਏ। ਸਭ ਤੋਂ ਵੱਧ ਜੇ ਅੱਜ ਕਾਰਵਾਈ ਹੋਣੀ ਚਾਹੀਦੀ ਆ, ਉਸ ਏਜੰਟ ਮਾਫੀਆ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮੀਡੀਆ ਨੇ ਤਾਂ ਉਹਨਾਂ ਦੀਆਂ ਐਡਾਂ ਕੀਤੀਆਂ ਨੇ, ਪ੍ਰਮੋਸ਼ਨਾਂ ਕੀਤੀਆਂ ਨੇ, ਸਰਕਾਰ ਨੇ ਧੰਦਾ ਚਲਾਇਆ ਹੋਇਆ। ਅੱਜ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ, ਅੱਜ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚੋਂ ਕੱਢੇ ਜਾ ਰਹੇ ਨੇਗੇ, ਲੱਖਾਂ ਰੁਪਏ ਦੀਆਂ ਠੱਗੀਆਂ ਜਿਹੜੇ ਏਜੰਟ ਮਾਫੀਆ ਨੇ ਮਾਰੀਆਂ ਨੇ। ਜੇ ਚਾਹੁੰਦੇ ਹੋ ਨਾ ਵੀ ਅਸਲ ਇਸ ਚੀਜ਼ ਦਾ ਕੋਈ ਰਿਜ਼ਲਟ ਨਿਕਲੇ, ਇਸ ਚੀਜ਼ ਦਾ ਕੋਈ ਹੱਲ ਲੱਭੇ, ਤਾਂ ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰੋ, ਕੱਲੇ ਡਰਾਮੇ ਨਾ ਕਰੋ ਨੌਜਵਾਨੀ ਦਾ। ਅੱਜ ਮੀਡੀਆ ਦੇ ਵਿੱਚ ਦੇਖਿਆ ਹੋਣਾ, ਜ਼ਿਆਦਾਤਰ ਨੌਜਵਾਨ ਤਾਂ ਮੀਡੀਆ ਦੇਖਦੀ ਨਹੀਂ ਕਿ ਚੱਲ ਕੀ ਰਿਹਾ। ਅੱਜ ਮੀਡੀਆ ਦੇ ਵਿੱਚ ਬਹੁਤ ਵੱਡਾ, ਪੰਜਾਬ ਦੇ ਵਿੱਚ ਵੱਡਾ ਰੌਲਾ ਪਿਆ ਹੋਇਆ ਕਿ ਅਮਰੀਕਾ ਨੇ ਜਹਾਜ਼ ਭਰ ਕੇ, ਜਿਹੜਾ ਅੱਜ ਪਹਿਲਾ ਜਹਾਜ਼ ਭਰ ਕੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਭੇਜਿਆ ਦੋ ਸੌ ਕੁਝ ਜਾਣਿਆਂ ਦਾ, ਜਿਹਦੇ ਵਿੱਚੋਂ ਕਾਫੀ ਸਾਰੇ ਆਪਣੇ ਪੰਜਾਬੀ ਨੌਜਵਾਨ ਨੇਗੇ। ਸਰਕਾਰ ਨੇ ਬੜਾ ਰੌਲਾ ਪਾਇਆ, ਮੀਡੀਆ ਨੇ ਬੜਾ ਵੱਡਾ ਰੌਲਾ ਪਾਇਆ। ਮੇਰਾ ਮੀਡੀਆ ਨੂੰ ਇੱਕ ਸਵਾਲ ਹੈ ਤੇ ਸਰਕਾਰ ਨੂੰ ਵੀ ਇੱਕ ਸਵਾਲ ਹੈ ਵੀ ਨਾ ਤਾਂ ਉਹਨਾਂ ਦੇ ਵਿੱਚ ਕੋਈ ਨੌਜਵਾਨਾਂ ਦੇ ਕੋਈ ਸਾਰੇ ਦੀ ਗੱਲ ਹੈ, ਜਿਹੜੀ ਜਿਹੜੀ ਗੱਲ ਤੇ ਫੋਕਸ ਕਰਨਾ ਚਾਹੀਦਾ ਸਰਕਾਰ ਨੂੰ, ਮੀਡੀਆ ਨੂੰ, ਉਸ ਗੱਲ ਤੇ ਫੋਕਸ ਨਹੀਂ ਕਰ ਰਹੇ। ਸਰਕਾਰ ਤੇ ਮੀਡੀਆ ਦਾ ਫੋਕਸ ਇਸ ਚੀਜ਼ ਤੇ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਚਲੋ ਰੁਜ਼ਗਾਰ ਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਰੁਜ਼ਗਾਰ ਕੀ ਹੈ, ਉਹ ਤਾਂ ਜਾਂ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸਭ ਤੋਂ ਵੱਡਾ ਜੇ ਫੋਕਸ ਹੋਣਾ ਚਾਹੀਦਾ ਪੰਜਾਬ ਦੇ ਅੱਜ ਲੋਟੂ ਮਹਿਕਮਾ, ਏਜੰਟ ਮਹਿਕਮੇ ਤੇ ਜਿਹੜਾ ਫੋਕਸ ਹੋਣਾ ਚਾਹੀਦਾ, ਜਿਨ੍ਹਾਂ ਨੇ ਨੌਜਵਾਨਾਂ ਨੂੰ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੈ ਕੇ ਬਾਹਰ ਭੇਜਿਆ ਜਾਂ ਕਿਤੇ ਫਸਾਇਆ, ਵੱਡੇ ਵੱਡੇ ਸੁਪਨੇ ਦਿਖਾਏ। ਸਭ ਤੋਂ ਵੱਧ ਜੇ ਅੱਜ ਕਾਰਵਾਈ ਹੋਣੀ ਚਾਹੀਦੀ ਆ, ਉਸ ਏਜੰਟ ਮਾਫੀਆ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮੀਡੀਆ ਨੇ ਤਾਂ ਉਹਨਾਂ ਦੀਆਂ ਐਡਾਂ ਕੀਤੀਆਂ ਨੇ, ਪ੍ਰਮੋਸ਼ਨਾਂ ਕੀਤੀਆਂ ਨੇ, ਸਰਕਾਰ ਨੇ ਧੰਦਾ ਚਲਾਇਆ ਹੋਇਆ। ਅੱਜ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ, ਅੱਜ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚੋਂ ਕੱਢੇ ਜਾ ਰਹੇ ਨੇਗੇ, ਲੱਖਾਂ ਰੁਪਏ ਦੀਆਂ ਠੱਗੀਆਂ ਜਿਹੜੇ ਏਜੰਟ ਮਾਫੀਆ ਨੇ ਮਾਰੀਆਂ ਨੇ। ਜੇ ਚਾਹੁੰਦੇ ਹੋ ਨਾ ਵੀ ਅਸਲ ਇਸ ਚੀਜ਼ ਦਾ ਕੋਈ ਰਿਜ਼ਲਟ ਨਿਕਲੇ, ਇਸ ਚੀਜ਼ ਦਾ ਕੋਈ ਹੱਲ ਲੱਭੇ, ਤਾਂ ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰੋ, ਕੱਲੇ ਡਰਾਮੇ ਨਾ ਕਰੋ। ਨੌਜਵਾਨੀ ਦਾ ਅੱਜ ਮੀਡੀਆ ਦੇ ਵਿੱਚ ਦੇਖਿਆ ਹੋਣਾ, ਜ਼ਿਆਦਾਤਰ ਨੌਜਵਾਨ ਤਾਂ ਮੀਡੀਆ ਦੇਖਦੇ ਨਹੀਂ ਕਿ ਚੱਲ ਕੀ ਰਿਹਾ। ਅੱਜ ਮੀਡੀਆ ਦੇ ਵਿੱਚ ਬਹੁਤ ਵੱਡਾ, ਪੰਜਾਬ ਦੇ ਵਿੱਚ ਵੱਡਾ ਰੌਲਾ ਪਿਆ ਹੋਇਆ ਕਿ ਅਮਰੀਕਾ ਨੇ ਜਹਾਜ਼ ਭਰ ਕੇ, ਜਿਹੜਾ ਅੱਜ ਪਹਿਲਾ ਜਹਾਜ਼ ਭਰ ਕੇ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਭੇਜਿਆ ਦੋ ਸੌ ਕੁਝ ਜਾਣਿਆਂ ਦਾ, ਜਿਹਦੇ ਵਿੱਚੋਂ ਕਾਫੀ ਸਾਰੇ ਆਪਣੇ ਪੰਜਾਬੀ ਨੌਜਵਾਨ ਨੇਗੇ। ਸਰਕਾਰ ਨੇ ਬੜਾ ਰੌਲਾ ਪਾਇਆ, ਮੀਡੀਆ ਨੇ ਬੜਾ ਵੱਡਾ ਰੌਲਾ ਪਾਇਆ। ਮੇਰਾ ਮੀਡੀਆ ਨੂੰ ਇੱਕ ਸਵਾਲ ਹੈ ਤੇ ਸਰਕਾਰ ਨੂੰ ਵੀ ਇੱਕ ਸਵਾਲ ਹੈ ਵੀ ਨਾ ਤਾਂ ਉਹਨਾਂ ਦੇ ਵਿੱਚ ਕੋਈ ਨੌਜਵਾਨਾਂ ਦੇ ਕੋਈ ਸਾਰੇ ਦੀ ਗੱਲ ਹੈ, ਜਿਹੜੀ ਜਿਹੜੀ ਗੱਲ ਤੇ ਫੋਕਸ ਕਰਨਾ ਚਾਹੀਦਾ ਸਰਕਾਰ ਨੂੰ, ਮੀਡੀਆ ਨੂੰ, ਉਸ ਗੱਲ ਤੇ ਫੋਕਸ ਨਹੀਂ ਕਰ ਰਹੇ। ਸਰਕਾਰ ਤੇ ਮੀਡੀਆ ਦਾ ਫੋਕਸ ਇਸ ਚੀਜ਼ ਤੇ ਹੋਣਾ ਚਾਹੀਦਾ। ਪਹਿਲੀ ਗੱਲ ਤਾਂ ਚਲੋ ਰੁਜ਼ਗਾਰ ਦਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਰੁਜ਼ਗਾਰ ਕੀ ਹੈ, ਉਹ ਤਾਂ ਜਾਂ ਨੌਜਵਾਨ ਬਾਹਰ ਕਿਉਂ ਜਾ ਰਹੇ ਨੇ, ਉਹ ਤੁਹਾਨੂੰ ਸਭ ਨੂੰ ਪਤਾ ਹੀ ਹੈ। ਸਭ ਤੋਂ ਵੱਡਾ ਜੇ ਫੋਕਸ ਹੋਣਾ ਚਾਹੀਦਾ ਪੰਜਾਬ ਦੇ ਅੱਜ ਲੋਟੂ ਮਹਿਕਮਾ, ਏਜੰਟ ਮਹਿਕਮੇ ਤੇ ਜਿਹੜਾ ਫੋਕਸ ਹੋਣਾ ਚਾਹੀਦਾ, ਜਿਨ੍ਹਾਂ ਨੇ ਨੌਜਵਾਨਾਂ ਨੂੰ ਤੀਹ ਤੀਹ ਚਾਲੀ ਚਾਲੀ ਲੱਖ ਰੁਪਇਆ ਲੈ ਕੇ ਬਾਹਰ ਭੇਜਿਆ ਜਾਂ ਕਿਤੇ ਫਸਾਇਆ, ਵੱਡੇ ਵੱਡੇ ਸੁਪਨੇ ਦਿਖਾਏ। ਸਭ ਤੋਂ ਵੱਧ ਜੇ ਅੱਜ ਕਾਰਵਾਈ ਹੋਣੀ ਚਾਹੀਦੀ ਆ, ਉਸ ਏਜੰਟ ਮਾਫੀਆ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਮੀਡੀਆ ਨੇ ਤਾਂ ਉਹਨਾਂ ਦੀਆਂ ਐਡਾਂ ਕੀਤੀਆਂ ਨੇ, ਪ੍ਰਮੋਸ਼ਨਾਂ ਕੀਤੀਆਂ ਨੇ, ਸਰਕਾਰ ਨੇ ਧੰਦਾ ਚਲਾਇਆ ਹੋਇਆ। ਅੱਜ ਜਿਹੜਾ ਪੰਜਾਬ ਦੇ ਨੌਜਵਾਨਾਂ ਨੂੰ, ਅੱਜ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦੇ ਵਿੱਚੋਂ ਕੱਢੇ ਜਾ ਰਹੇ ਨੇਗੇ, ਲੱਖਾਂ ਰੁਪਈਏ ਦੀਆਂ ਠੱਗੀਆਂ ਜਿਹੜੇ ਏਜੰਟ ਮਾਫੀਆ ਨੇ ਮਾਰੀਆਂ ਨੇ। ਜੇ ਚਾਹੁੰਦੇ ਹੋ ਨਾ ਵੀ ਅਸਲ ਇਸ ਚੀਜ਼ ਦਾ ਕੋਈ ਰਿਜ਼ਲਟ ਨਿਕਲੇ, ਇਸ ਚੀਜ਼ ਦਾ ਕੋਈ ਹੱਲ ਲੱਭੇ, ਤਾਂ ਜਿਹੜੇ ਕੰਮ ਕਰਨ ਵਾਲੇ ਉਹ ਕੰਮ ਕਰੋ, ਕੱਲੇ ਡਰਾਮੇ ਨਾ ਕਰੋ। ਨੌਜਵਾਨੀ ਦਾ।